ਗੁਰੂ ਸਾਹਿਬ ਦਾ ਫਲਸਫਾ ਹੈ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਗੁਰੂ ਸਾਹਿਬ ਨੇ ਸਾਰੀਆਂ ਧਰਮਾਂ, ਜਾਤਾਂ, ਸਾਰੇ ਲੋਕਾਂ ਨੂੰ ਇੱਕ ਬਰਾਬਰ ਜਿਹੜਾ ਆ ਮੰਨਿਆ। ਔਰ ਸਿੱਖ ਧਰਮ ਦੇ ਵਿੱਚ ਉੱਚ ਪਾਏ ਦੀ ਸਿੱਖਿਆ ਹਾਸਲ ਕੀਤੀ, ਭਾਰਤ ਰਤਨ ਦਾ ਅਵਾਰਡ ਉਹਨਾਂ ਨੂੰ ਮਿਲਿਆ ਔਰ ਹੁਣ ਬਹੁਤ ਵੱਡਾ ਇੱਕ ਕਾਰਜ ਭਾਰਤ ਦਾ ਸੰਵਿਧਾਨ ਲਿਖਣ ਦਾ, ਇੱਕ ਵਿਸਤ੍ਰਿਤ ਸੰਵਿਧਾਨ ਦਿੱਤਾ, ਡੈਮੋਕ੍ਰੈਟਿਕ ਲੋਕਤੰਤਰਿਕ ਸੰਵਿਧਾਨ ਦਿੱਤਾ। ਅੱਜ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਆ, ਉਹ ਇਸੇ ਕਰਕੇ ਹੀ ਆ ਕਿ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ। ਮੀਡੀਆ ਵਾਲੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਕ ਛੋਟੀ ਜਿਹੀ ਨੋਟਿਸ ਦੇ ਉੱਤੇ ਤੁਸੀਂ ਸਾਰਿਆਂ ਨੇ ਇੱਥੇ ਇਸ ਬਹੁਤ ਹੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਆ। ਤੁਸੀਂ ਪਿਛਲੇ ਦਿਨਾਂ ਤੋਂ ਦੇਖ ਰਹੇ ਹੋ ਕਿ ਇੱਕ ਅੱਤ ਦਰਜੇ ਦਾ ਕਾਇਰ, ਭਗੌੜਾ, ਗਦਾਰ, ਜਿਹੜਾ ਕਿ ਲੁਕ ਛਿਪ ਕੇ ਵਿਦੇਸ਼ੀ ਧਰਤੀ ਦੇ ਉੱਤੇ ਬੈਠਾ ਹੈ, ਗੁਰਪਤਵੰਤ ਪੰਨੂ, ਉਹਨੇ ਪਿਛਲੇ ਦਿਨੀਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਬਾਰੇ ਬਹੁਤ ਗਲਤ ਟਿੱਪਣੀਆਂ ਕੀਤੀਆਂ ਨੇ। ਇਹ ਬੰਦਾ ਹਮੇਸ਼ਾ ਹੀ ਭਾਰਤ ਦੇ ਵਿੱਚ ਫੁੱਟ ਪਾਊ ਨੀਤੀ ਜਿਹੜੀ ਆ ਅਪਣਾ ਰਿਹਾ। ਸਾਡੀ ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਹੁਣ ਇਹਨੇ ਸਿੱਖ ਧਰਮ ਦੀ ਆੜ ਦੇ ਵਿੱਚ ਇੱਕ ਬਹੁਤ ਘਿਨਾਉਣਾ ਜਿਹੜਾ ਆ ਉਹ ਬਿਆਨ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਬਾਰੇ ਦਿੱਤਾ ਹੈ। ਇਹਨੂੰ ਸਿੱਖ ਧਰਮ ਬਾਰੇ ਖੁਦ ਨੂੰ ਕੋਈ ਜਾਣਕਾਰੀ ਨਹੀਂ ਹੈ। ਗੁਰੂ ਸਾਹਿਬ ਦਾ ਫਲਸਫਾ ਹੈ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਗੁਰੂ ਸਾਹਿਬ ਨੇ ਸਾਰੀਆਂ ਧਰਮਾਂ, ਜਾਤਾਂ, ਸਾਰੇ ਲੋਕਾਂ ਨੂੰ ਇੱਕ ਬਰਾਬਰ ਜਿਹੜਾ ਆ ਉਹ ਮੰਨਿਆ। ਔਰ ਸਿੱਖ ਧਰਮ ਦੇ ਵਿੱਚ ਹਮੇਸ਼ਾ ਹੀ ਅਸੀਂ ਪਾਠ ਕਰਨ ਤੋਂ ਬਾਅਦ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ। ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਬੜੀ ਲੰਬੀ ਜੱਦੋਜਹਿਦ ਜਿਹੜੀ ਆ ਉਹ ਕੀਤੀ। ਸਮਾਨਤਾ, ਬਰਾਬਰਤਾ ਦਾ ਸਮਾਜ ਸਿਰਜਣ ਵਾਸਤੇ ਉਹਨਾਂ ਨੇ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਉੱਚ ਪਾਏ ਦੀ ਸਿੱਖਿਆ ਹਾਸਲ ਕੀਤੀ। ਭਾਰਤ ਰਤਨ ਦਾ ਅਵਾਰਡ ਉਹਨਾਂ ਨੂੰ ਮਿਲਿਆ ਔਰ ਬਹੁਤ ਵੱਡਾ ਇੱਕ ਕਾਰਜ ਭਾਰਤ ਦਾ ਸੰਵਿਧਾਨ ਲਿਖਣ ਦਾ ਉਹਨਾਂ ਦੇ ਜ਼ਿੰਮੇ ਲੱਗਿਆ ਔਰ ਉਹਨਾਂ ਨੇ ਬਾਖੂਬੀ ਆਪਣਾ ਜਿਹੜਾ ਫਰਜ਼ ਆ ਉਹ ਨਿਭਾਇਆ ਔਰ ਭਾਰਤ ਨੂੰ ਇੱਕ ਵਿਸਤ੍ਰਿਤ ਸੰਵਿਧਾਨ ਦਿੱਤਾ, ਡੈਮੋਕ੍ਰੈਟਿਕ ਲੋਕਤੰਤਰਿਕ ਸੰਵਿਧਾਨ ਦਿੱਤਾ। ਅੱਜ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਆ, ਉਹ ਇਸੇ ਕਰਕੇ ਹੀ ਆ ਕਿ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਨੇ ਇੱਕ ਬਹੁਤ ਬੈਲੈਂਸਡ, ਸੰਤੁਲਿਤ ਸੰਵਿਧਾਨ ਜਿਹੜਾ ਆ ਉਹ ਭਾਰਤ ਵਾਸਤੇ ਬਣਾਇਆ ਸੀਗਾ। ਸੋ ਇਹ ਗੁਰਪਤਵੰਤ ਪੰਨੂ ਇਹ ਕਹਿ ਰਿਹਾ ਆ ਕਿ 14 ਅਪ੍ਰੈਲ ਨੂੰ ਜਦੋਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਹੁੰਦਾ ਹੈ, ਉਸ ਦਿਨ ਉਹਨਾਂ ਦੇ ਬੁੱਤ ਜਿਹੜੇ ਆ ਉਹ ਢਾਹ ਦਿੱਤੇ ਜਾਣ। ਮੈਂ ਗੁਰਪਤਵੰਤ ਪੰਨੂ ਨੂੰ ਸਿੱਧੀ ਸਿੱਧੀ ਚੁਣੌਤੀ ਦਿੰਦਾ ਕਿ ਜੇ ਉਹਦੇ 'ਚ ਹਿੰਮਤ ਆ ਤੇ ਉਹ ਆਪ ਪੰਜਾਬ ਦੀ, ਭਾਰਤ ਦੀ ਧਰਤੀ ਦੇ ਉੱਤੇ ਆਵੇ। ਇੱਕ ਲੁਕ ਛਿਪ ਕੇ, ਇੱਕ ਖੁੱਡ 'ਚ ਵੜ ਕੇ, ਇੱਕ ਉੱਥੋਂ ਜਾ ਕੇ ਇਹੋ ਜਿਹੇ ਬਿਆਨ ਦੇਣੇ ਤੇ ਲੋਕਾਂ ਨੂੰ ਭੜਕਾਉਣਾ, ਇਹ ਬਿਲਕੁਲ ਕਾਇਰਾਨਾ ਜਿਹੜਾ ਆ ਇਹ ਉਹਦਾ ਕੰਮ ਆ। ਸੋ ਅਸੀਂ ਆਮ ਆਦਮੀ ਪਾਰਟੀ 14 ਅਪ੍ਰੈਲ ਨੂੰ ਅਸੀਂ ਸਾਰੇ ਹੀ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦੇ ਜਿੱਥੇ ਜਿੱਥੇ ਵੀ ਬੁੱਤ ਨੇ, ਉਹਨਾਂ ਨੂੰ ਅਸੀਂ ਨਤਮਸਤਕ ਹੋਵਾਂਗੇ, ਉਹਨਾਂ ਦੇ ਸਮਾਜ ਪ੍ਰਤੀ ਕੀਤੇ ਹੋਏ ਕੰਮਾਂ ਨੂੰ ਸਲਿਊਟ ਕਰਾਂਗੇ, ਕਿਉਂਕਿ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਿਰਫ ਦਲਿਤਾਂ ਦੇ ਹੀ ਨਹੀਂ, ਉਹ ਸਾਰੇ ਹੀ ਸਮੁੱਚੇ ਭਾਈਚਾਰੇ ਦੇ, ਹਰ ਜਾਤੀ ਦੇ ਵਿਦਵਾਨ ਨੇ। ਜੇਕਰ ਗੱਲ ਕਰੀਏ ਮਹਿਲਾਵਾਂ ਨੂੰ ਅਧਿਕਾਰ ਦੇਣ ਦੀ, ਤੇ ਬਾਬਾ ਸਾਹਿਬ ਪਹਿਲੇ ਵਿਅਕਤੀ ਸੀਗੇ ਜਿਨ੍ਹਾਂ ਮਹਿਲਾਵਾਂ ਦੇ ਅਧਿਕਾਰਾਂ ਦੀ ਗੱਲ ਕੀਤੀ ਸੀਗੀ, ਜਿਨ੍ਹਾਂ ਨੇ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜਾ ਆ ਉਹ ਮੌਲਿਕ ਅਧਿਕਾਰ ਦਿੱਤੇ, ਸਮਾਨਤਾ ਦੇ ਅਧਿਕਾਰ ਦਿੱਤੇ, ਛੂਆਛਾਤ ਨੂੰ ਖਤਮ ਕੀਤਾ, ਧਾਰਮਿਕ ਬਰਾਬਰਤਾ ਦਿੱਤੀ। ਅੱਜ ਭਾਰਤ ਧਰਮ ਨਿਰਪੱਖ ਦੇਸ਼ ਆ, ਹਰ ਧਰਮ ਦਾ ਸਤਿਕਾਰ ਜਿਹੜਾ ਆ ਉਹ ਸਰਕਾਰ ਕਰਦੀ ਆ। ਸੋ ਇਹੋ ਜਿਹੇ ਫੁੱਟ ਪਾਊ ਬਿਆਨ ਜਿਹੜੇ ਨੇ ਉਹ ਸੋਭਾ ਨਹੀਂ ਦਿੰਦੇ ਔਰ ਪੰਜਾਬ ਦੀ ਧਰਤੀ ਦੇ ਉੱਤੇ ਇਹੋ ਜਿਹੇ ਬਿਆਨਾਂ ਦਾ ਕੋਈ ਅਸਰ ਜਿਹੜਾ ਆ ਉਹ ਨਹੀਂ ਹੋ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਆ ਉਹ ਬਹੁਤ ਮਜ਼ਬੂਤ ਆ। ਸਾਡੇ ਸਾਰੇ ਹਿੰਦੂ, ਸਿੱਖ, ਮੁਸਲਮਾਨ, ਦਲਿਤ, ਅਸੀਂ ਸਾਰੇ ਹੀ ਇਕੱਠੇ ਆਪਣੇ ਵੱਖ-ਵੱਖ ਤਰ੍ਹਾਂ ਦੇ ਤਿਉਹਾਰ ਆਪਣੇ ਮਨਾਉਂਦੇ ਹਾਂ ਔਰ ਕਿਸੇ ਤਰ੍ਹਾਂ ਦਾ ਵੀ ਕਿਸੇ ਵਿੱਚ ਕੋਈ ਜਿਹੜਾ ਆ ਉਹ ਵਿਰੋਧ ਨਹੀਂ ਆ। ਸੋ ਬਾਬਾ ਸਾਹਿਬ ਤੇ ਜ਼ੋਰ ਦਿੰਦੇ ਸੀਗੇ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਈਏ, ਕਿਸੇ ਮੁਕਾਮ 'ਤੇ ਪਹੁੰਚਾਈਏ। ਉਹਨਾਂ ਨੇ ਨਾਰੀ ਸ਼ਕਤੀ ਬਾਰੇ ਬਹੁਤ ਕੰਮ ਕੀਤਾ। ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਆ, ਜਿਹੜਾ ਪੀਂਦਾ ਆ ਉਹ ਦਹਾੜਦਾ। ਅੱਜ ਮੈਂ ਵੀ ਤੁਹਾਡੇ ਸਾਹਮਣੇ ਬੈਠਾ ਹਾਂ ਤੇ ਇਹ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦੀ ਹੀ ਦੇਣ ਆ ਕਿ ਉਹਨਾਂ ਨੇ ਸਿੱਖਿਆ ਨੂੰ ਇੰਨਾ ਉਤਸ਼ਾਹਿਤ ਕੀਤਾ ਔਰ ਸਿੱਖਿਆ ਦੇ ਉੱਤੇ ਅੱਜ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਬਹੁਤ ਬਿਹਤਰ ਕੰਮ ਕਰ ਰਹੀ ਆ। ਅਸੀਂ ਆਪਣੇ ਲੋਕਾਂ ਵਾਸਤੇ, ਖਾਸ ਤੌਰ 'ਤੇ ਗਰੀਬ ਲੋਕਾਂ ਵਾਸਤੇ, ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹਦੇ ਨੇ, ਉਹਨਾਂ ਵਾਸਤੇ ਵਧੀਆ ਸਕੂਲ ਬਣਾਏ ਜਾ ਰਹੇ ਨੇ, ਵਧੀਆ ਉਹਨਾਂ ਨੂੰ ਕੁਆਲਿਟੀ ਵਾਲੀ ਐਜੂਕੇਸ਼ਨ ਦੇਣ ਦੀ ਜਿਹੜੀਆਂ ਕੋਸ਼ਿਸ਼ਾਂ ਵੱਡੀ ਪੱਧਰ 'ਤੇ ਕੀਤੀਆਂ ਜਾ ਰਹੀਆਂ ਨੇ। ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਹੈ, ਅਸੀਂ ਪੰਜਾਬ ਦੇ ਹਰ ਦਫ਼ਤਰ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਸਾਹਿਬ ਦੀਆਂ ਤਸਵੀਰਾਂ ਲਗਾਈਆਂ ਸੀਗੀਆਂ, ਤਾਂ ਕਿ ਲੋਕ ਜਿਹੜੇ ਨੇ ਉਹਨਾਂ ਦੀ ਵਿਚਾਰਧਾਰਾ ਤੋਂ ਸੇਧ ਲੈ ਸਕਣ। ਇੱਕ ਉਹ ਵਿਅਕਤੀ ਜਿਸ ਵਿਅਕਤੀ ਨੇ ਸਾਨੂੰ ਆਜ਼ਾਦੀ ਦਵਾਈ ਔਰ ਇੱਕ ਉਹ ਵਿਅਕਤੀ ਜਿਸ ਨੇ ਦੇਸ਼ ਦਾ ਸੰਵਿਧਾਨ ਦਿੱਤਾ ਔਰ ਦੇਸ਼ ਨੂੰ ਲੋਕਤਾਂਤਰਿਕ ਦੇਸ਼ ਜਿਹੜਾ ਆ ਉਹ ਬਣਾਇਆ। ਅਸੀਂ ਉਹਨਾਂ ਨੂੰ ਹਮੇਸ਼ਾ ਹੀ ਨਤਮਸਤਕ ਹੁੰਦੇ ਰਹਿੰਦੇ ਹਾਂ, ਹੁੰਦੇ ਰਵਾਂਗੇ। ਸੋ ਮੈਂ ਪੰਜਾਬ ਦੇ ਸਮੁੱਚੇ ਭਾਈਚਾਰੇ ਨੂੰ ਅਪੀਲ ਕਰਦਾ ਕਿ 14 14 ਅਪ੍ਰੈਲ ਵਾਲੇ ਦਿਨ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਦੇ ਬੁੱਤ ਨੇ, ਉੱਥੇ ਜਾ ਕੇ ਅਸੀਂ ਉਹਨਾਂ ਦਾ ਸਨਮਾਨ ਕਰੀਏ, ਉਹਨਾਂ ਨੂੰ ਨਤਮਸਤਕ ਹੋਈਏ ਔਰ ਉਹਨਾਂ ਦੇ ਦੱਸੇ ਹੋਏ ਰਾਹ 'ਤੇ ਜਿਹੜਾ ਆ ਉਹ ਚੱਲ ਕੇ ਆਪਣਾ ਜੀਵਨ ਜਿਹੜੇ ਆ ਉਹ ਸਫਲ ਬਣਾਈਏ। ਬਹੁਤ ਬਹੁਤ ਧੰਨਵਾਦ ਜੀ।
ਮਨਸ਼ਾ ਕੀ ਲੱਗਦੀ ਹੈ ਕਿ ਹੁਣ ਪਹਿਲਾਂ ਸਿੱਖ ਵਿਰੋਧੀ ਬਿਆਨਬਾਜ਼ੀਆਂ ਕਰਨਾ, ਹੁਣ ਦਲਿਤ ਸਮਾਜ ਦੇ ਉੱਤੇ ਅਜਿਹੀਆਂ ਟਿੱਪਣੀਆਂ ਕਰਨਾ, ਮਨਸ਼ਾ ਕੀ ਲੱਗਦੀ ਹੈ ਵਿਦੇਸ਼ ਵਿੱਚ?
ਦੇਖੋ, ਵਿਦੇਸ਼ ਦੀ ਧਰਤੀ 'ਤੇ ਬੈਠਾ ਕੋਈ ਵਿਅਕਤੀ ਜਦੋਂ ਇਹੋ ਜਿਹੇ ਬਿਆਨ ਦਿੰਦਾ ਹੈ ਤੇ ਉਹਦੀ ਮਨਸਾ ਇੱਕ ਹੀ ਕਲੀਅਰ ਹੁੰਦੀ ਆ ਕਿ ਜਿੱਥੇ ਸਾਡੇ ਜ਼ਬਰਦਸਤ ਭਾਈਚਾਰਕ ਸਾਂਝ ਆ, ਜਿੱਥੇ ਨਫ਼ਰਤ ਦੇ ਬੀਜ ਨਹੀਂ ਉੱਗਦੇ, ਜਿੱਥੇ ਸਾਰੇ ਸਮੁੱਚੇ ਜਾਤਾਂ ਦੇ, ਧਰਮਾਂ ਦੇ ਲੋਕ ਜਿਹੜੇ ਨੇ ਇਕੱਠੇ ਰਲ ਮਿਲ ਕੇ ਰਹਿੰਦੇ ਨੇ, ਆਪਣੇ ਧਾਰਮਿਕ ਜਿਹੜੇ ਉਹਨਾਂ ਦੇ ਤਿਉਹਾਰ ਹੁੰਦੇ ਨੇ ਉਹ ਵੀ ਸਾਰੇ ਇਕੱਠੇ ਮਨਾਉਂਦੇ ਨੇ, ਉਹਨਾਂ ਦੇ ਵਿੱਚ ਫੁੱਟ ਪਾਈ ਜਾਵੇ। ਪਰ ਪੰਜਾਬ ਦੇ ਲੋਕ ਜਿਹੜੇ ਨੇ ਉਹ ਬਹੁਤ ਸਿਆਣੇ ਨੇ, ਉਹ ਇਹੋ ਜਿਹੀਆਂ ਜਿਹੜੀਆਂ ਬੇਤੁਕੀਆਂ ਜਿਹੀਆਂ ਗੱਲਾਂ ਨੇ ਉਹਦੇ ਵਿੱਚ ਨਹੀਂ ਆਉਣ ਵਾਲੇ।
ਸਰ, ਦੋ ਘਟਨਾਵਾਂ ਪਹਿਲੇ ਹੋ
ਮੰਤਰੀ ਸਾਹਿਬ, ਅੱਗੇ 15 ਅਗਸਤ, 26 ਜਨਵਰੀ ਤੇ ਹੀ ਇਹ ਬਿਆਨ ਦਿੰਦੇ, ਇਸ ਵਾਰ ਬਾਬਾ ਸਾਹਿਬ ਤੇ ਇਹਨਾਂ ਨੇ ਬਿਆਨ ਦਿੱਤਾ, ਤੁਸੀਂ ਕੀ ਮਤਲਬ ਕਿ ਇਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਇਹੋ ਜਿਹੇ ਵਿਅਕਤੀ ਹੁੰਦੇ ਨੇ, ਕਾਇਰ ਵਿਅਕਤੀ ਹੁੰਦੇ ਨੇ ਜਿਹੜੇ, ਉਹ ਇੱਕ ਮੌਕਾ ਭਾਲਦੇ ਹੁੰਦੇ ਨੇ ਕਿ ਕਿਸ ਵੇਲੇ ਲੋਕਾਂ ਦੀਆਂ ਭਾਵਨਾਵਾਂ ਨੂੰ ਜ਼ਿਆਦਾ ਭੜਕਾਇਆ ਜਾ ਸਕਦਾ। ਸੋ ਮੌਕਾ ਭਾਲਦੇ ਨੇ, ਕਦੀ ਸਾਡੇ ਆਜ਼ਾਦੀ ਦਿਵਸ ਦੇ ਉੱਤੇ, ਕਦੀ ਸਾਡੇ ਗਣਤੰਤਰ ਦਿਵਸ ਦੇ ਉੱਤੇ, ਸੋ ਕਦੀ ਬਾਬਾ ਸਾਹਿਬ BR Ambedkar ਸਾਹਿਬ ਦੇ ਜਨਮ ਦਿਨ ਦੇ ਮੌਕੇ, ਉਹ ਇਹੋ ਜਿਹੇ ਮੌਕੇ ਭਾਲਦੇ ਨੇ ਔਰ ਇਹੋ ਜਿਹੇ ਮੌਕਿਆਂ ਦੇ ਉੱਤੇ ਇਹ ਬਿਆਨ ਦੇ ਕੇ ਇੱਕ ਉਹਨਾਂ ਦੀ ਦਿਲੀ ਇੱਛਾ ਹੁੰਦੀ ਆ ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਗੜਬੜ ਜਿਹੜੀ ਆ ਪੰਜਾਬ ਦੇ ਵਿੱਚ ਫੈਲਾਈਏ। ਪਰ ਪੰਜਾਬ ਦੇ ਲੋਕ ਜਿਹੜੇ ਨੇ ਉਹ ਸਾਰੇ ਬਹੁਤ ਸਿਆਣੇ ਨੇ। ਮੈਂ ਸਮਝਦਾ ਪੰਜਾਬ ਦੇ ਲੋਕ ਕਦੀ ਵੀ ਇਹੋ ਜਿਹੀਆਂ ਜਿਹੜੀਆਂ ਇਹ ਗਿੱਦੜ ਭੁਬਕੀਆਂ ਵਿਦੇਸ਼ ਧਰਤੀ ਦੇ ਉੱਤੇ ਬੈਠ ਕੇ ਮਾਰ ਰਿਹਾ ਹੈ, ਲੋਕ ਇਹਦੇ ਤੋਂ ਡਰਨ ਵਾਲੇ ਨਹੀਂ।
ਸਰ, ਦੋ ਘਟਨਾਵਾਂ ਵਾਪਰ ਚੁੱਕੀਆਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ, ਕਿ ਹੁਣ ਲੱਗਦਾ ਕਿ ਹੁਣ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਨ ਹੈ ਤੇ ਕਿਸ ਤਰੀਕੇ ਦੀ ਸੁਰੱਖਿਆ ਪੰਜਾਬ 'ਚ ਹੋਵੇਗੀ?
ਦੇਖੋ ਜੀ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਅਸੀਂ ਵਲੰਟੀਅਰ ਸਾਰੇ ਅਸੀਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਜਨਮ ਦਿਨ ਦੇ ਮੌਕੇ ਦੇ ਉੱਤੇ ਅਸੀਂ ਸਾਰੇ ਜਿੱਥੇ ਜਿੱਥੇ ਵੀ ਉਹਨਾਂ ਦੇ ਬੁੱਤ ਸਥਾਪਿਤ ਕੀਤੇ ਗਏ ਨੇ, ਉੱਥੇ ਜਾ ਕੇ ਉਹਨਾਂ ਨੂੰ ਨਤਮਸਤਕ ਹੋਵਾਂਗੇ ਔਰ ਸਾਰੇ ਹੀ ਸਾਡਾ ਸਮਾਜ, ਸਾਰੇ ਲੋਕ, ਸਾਰੇ ਪੰਜਾਬ ਦੇ ਸੂਝਵਾਨ ਲੋਕ ਜਿਹੜੇ ਨੇ ਉਹ ਉਹਨਾਂ ਨੂੰ ਉਸ ਦਿਨ ਉਹਨਾਂ ਤੋਂ ਸੇਧ ਲੈਣਗੇ ਔਰ ਉਹਨਾਂ ਨੂੰ ਨਤਮਸਤਕ ਹੋਣਗੇ।
ਜਿਹੜੇ ਵਿਦੇਸ਼ੀ ਧਰਤੀ ਤੇ ਬੈਠੇ ਨੇ, ਜਿਹੜੇ ਸ਼ਰਾਰਤੀ ਅਨਸਰ ਜਿਹੜੇ ਬਿਆਨਬਾਜ਼ੀ ਕਰ ਰਹੇ ਨੇ, ਪੰਜਾਬ ਸਰਕਾਰ ਕੋਈ ਉਪਰਾਲਾ ਕਰੇਗੀ ਉਹਨਾਂ ਨੂੰ ਉੱਥੋਂ ਇੱਥੇ ਲਿਆਉਣ ਦਾ?
ਦੇਖੋ, ਵਿਦੇਸ਼ੀ ਧਰਤੀ ਦੇ ਉੱਤੇ ਨੇ, ਮੈਂ ਕੇਂਦਰ ਦੀ ਸਰਕਾਰ ਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਇਹੋ ਜਿਹੇ ਜਿਹੜੇ ਵਿਅਕਤੀ ਵਿਦੇਸ਼ ਦੀ ਧਰਤੀ ਦੇ ਉੱਤੇ ਬੈਠ ਕੇ ਬੇਤੁਕੇ ਬਿਆਨਬਾਜ਼ੀ ਜਿਹੜੀ ਆ ਉਹ ਸਾਡੇ ਦੇਸ਼ ਬਾਰੇ ਕਰਦੇ ਨੇ, ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੇਂਦਰ ਸਰਕਾਰ ਨੂੰ ਕਰਨੀ ਚਾਹੀਦੀ ਹੈ।
ਸਰ, ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਇਹਦੇ ਵੱਲੋਂ ਬਿਆਨਬਾਜ਼ੀ ਕੀਤੀ ਗਈ ਹੈ। ਉਦੋਂ ਤੱਕ ਕਿਸੇ ਕੇਂਦਰ ਸਰਕਾਰ ਤੱਕ ਕੁਝ ਪਹੁੰਚ ਨਹੀਂ ਕੀਤੀ ਗਈ ਇਹਨੂੰ, ਜਿਹੜਾ ਵਾਰ-ਵਾਰ ਬਿਆਨਬਾਜ਼ੀ ਕਰਦਾ ਤੇ ਕੋਈ ਲਗਾਮ ਕੱਸੀ ਜਾਵੇ।
ਨਹੀਂ, ਦੇਖੋ, ਜਿਹੜੇ ਵੀ ਬਿਆਨਬਾਜ਼ੀ ਕੇਂਦਰ ਸਰਕਾਰ ਦੇ ਸਾਰੀਆਂ ਗੱਲਾਂ ਧਿਆਨ ਦੇ ਵਿੱਚ ਨੇ। ਜਦੋਂ ਵੀ ਕੋਈ ਵਿਦੇਸ਼ੀ ਧਰਤੀ ਤੋਂ ਕੋਈ ਇਹੋ ਜਿਹੀ ਬਿਆਨਬਾਜ਼ੀ ਹੁੰਦੀ ਆ ਤੇ ਸਭ ਤੋਂ ਪਹਿਲਾਂ ਸਾਡੀ ਯੂਨੀਅਨ ਗੌਰਮੈਂਟ ਜਿਹੜੀ ਆ ਉਹਦੇ ਕੋਲ ਜ਼ਰੂਰ ਉਹ ਚੀਜ਼ਾਂ ਜਿਹੜੀਆਂ ਨੇ ਉਹ ਪਹੁੰਚਦੀਆਂ ਨੇ ਔਰ ਉਹਨਾਂ ਨੂੰ ਜ਼ਰੂਰ ਉਹਦੇ 'ਤੇ ਕਾਰਵਾਈ ਜਿਹੜੀ ਆ ਉਹ ਆਰੰਭਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਜੀ।